ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਔਲਖ, ਔਲਖ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਪੰਜ ਗਰਾਈ ਕਲਾਂ ਪਿੰਡ ਰਹਿ ਜਾਂਦਾ ਹੈ, ਇਹ ਤੋਂ ਇਲਾਵਾ ਜਿਉਣ ਵਾਲਾ, ਸਿਰਸੜੀ ਇਹਦੇ ਆਸ-ਪਾਸ ਦੇ ਪਿੰਡ ਹੈ। ਮੇਨ ਸੜਕ ਦੀ ਜੇ ਗੱਲ ਕਰੀਏ ਦੋਸਤੋ, ਜਦੋਂ ਆਪਾਂ ਕੋਟਕਪੂਰੇ ਤੋਂ ਬਾਘੇ ਪੁਰਾਣੇ ਨੂੰ ਜਾਂਦੇ ਹਾਂ ਤਾਂ ਪੰਜ ਗਰਾਈ ਕਲਾਂ ਮੇਨ ਸੜਕ ਤੇ ਆਉਂਦਾ ਹੈ ਤੇ ਉੱਥੋਂ ਸਿੱਧੀ ਸੜਕ ਔਲਖ ਪਿੰਡ 'ਚ ਆਉਂਦੀ ਹੈ। ਤੇ ਇਸ ਪਿੰਡ ਦੇ ਵਿੱਚ ਸਿਰਸੜੀ ਵਾਲੀ ਸੜਕ ਦੇ ਉੱਤੇ ਬਾਈ ਦਾ ਫਾਰਮ ਹੈ, ਲਾਰਜ ਫਾਰਮ ਆ ਦੋਸਤੋ। ਕਿਸੇ ਟਾਈਮ ਬਹੁਤ ਥੋੜੇ ਪਸ਼ੂਆਂ ਤੋਂ ਵੀਰ ਨੇ ਸ਼ੁਰੂਆਤ ਕੀਤੀ ਸੀ, ਡੇ ਬਾਈ ਡੇ ਇੱਥੇ ਵੀਰ ਆਪਦੇ ਫਾਰਮ ਨੂੰ ਵਧਾ ਰਿਹਾ। ਅੱਜ ਦੋ ਨਗ ਵਿਕਾਊ ਕੀਤੇ ਆ। ਆਪਾਂ ਨੂੰ ਪਤਾ ਜਦੋਂ ਗਾਵਾਂ ਦਾ ਫਾਰਮ ਕਰਦੇ ਆ ਤਾਂ ਮੱਝਾਂ ਦੀ ਸੈਟਿੰਗ ਨਹੀਂ ਨਾਲ ਰਲਦੀ, ਤੇ ਇਸੇ ਕਰਕੇ ਇੱਕ ਝੋਟੀ ਵੀਰ ਨੇ ਵਿਕਾਊ ਕੀਤੀ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਤਾਜੀ ਸੂਈ ਵੀ ਹੈ, ਚੰਗੇ ਦੁੱਧ ਤੇ ਚੱਲਦੀ ਹੈ। ਇਹ ਤੋਂ ਇਲਾਵਾ ਇੱਕ ਗਾਂ ਇਸ ਸਾਈਡ ਤੇ ਖੜੀ ਹੈ, ਇਹ ਵੀ ਤੁਹਾਨੂੰ ਦਿਖਾਉਣੀ ਹੈ। ਲਾਸਟ ਤੱਕ ਵੀਡੀਓ ਦੇਖਿਓ, ਦੋਵਾਂ ਚੋਂ ਜਿਹੜਾ ਪਸ਼ੂ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਆ ਕੇ ਕਰ ਲਿਓ, ਤੁਹਾਡਾ ਹੱਕ ਹੈ, ਆਪਦੀ ਸਮਝ ਨਾਲ ਤੁਸੀਂ ਪਸ਼ੂ ਨੂੰ ਖਰੀਦਣਾ ਹੈ। ਸ਼ੁਰੂਆਤ ਗਾਂ ਤੋਂ ਕਰ ਲੈਂਦੇ ਆ, ਝੋਟੀ ਬਾਅਦ ਚ ਦਿਖਾਵਾਂਗੇ। ਇੱਕ ਗੱਲ ਹੋਰ ਧਿਆਨ ਚ ਲਿਆ ਦਿਆਂ, ਬਾਈ ਦਾ ਫਾਰਮ ਹੈ ਤੇ ਮੱਝਾਂ ਅੰਦਰ ਫਾਰਮ ਦੇ ਵਿੱਚ ਬੱਧੀਆਂ ਹੋਈਆਂ, ਬਾਹਰ ਘੱਟ ਆਉਂਦੇ ਪਸ਼ੂ, ਤਾਂ ਹੋ ਸਕਦਾ ਥੋੜਾ ਬਹੁਤਾ ਡਰੇ ਝੋਟੀ, ਫਿਰ ਵੀ ਵਧੀਆ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਥਣ ਹਵਾਨਾ ਦਿਖਾ ਸਕੀਏ ਤੇ ਤੋਰ ਕੇ ਵੀ ਦਿਖਾ ਸਕੀਏ। ਮਿਲਦੇ ਹਾਂ ਬਾਈ ਨੂੰ। ਤਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਦੋ ਨਗ ਅੱਜ ਵਿਕਾਊ ਕਰਤੇ ਬਾਈ?
ਹਾਂਜੀ ਬਾਈ, ਦੋ ਨਗ ਵਿਕਾਊ ਕੀਤੇ।
ਗਿਣਤੀ ਲਿਮਟ ਚ ਕਰ ਰਹੇ ਹੋ? ਮੱਝਾਂ ਤਾਂ ਮੇਰੇ ਖਿਆਲ ਚ ਹੁਣ ਘਟਾ ਹੀ ਦਿਓਗੇ, ਹਨਾ?
ਮੱਝਾਂ ਦਾ ਜਮਾਂ ਬੰਦ ਹੀ ਕਰ ਦੇਣਾ ਕੰਮ, ਕਿਉਂ ਫਿਰ ਇੱਕ ਪਾਸੇ ਧਿਆਨ ਦਿੱਤਾ ਜਾਂਦਾ, ਗਾਵਾਂ ਵਾਲੇ ਪਾਸੇ ਧਿਆਨ ਆਪਣਾ ਹੁਣ।
ਠੀਕ ਹੈ, ਜ਼ਿਆਦਾ ਗਾਵਾਂ ਵਾਲੇ ਪਾਸੇ ਧਿਆਨ।
ਗਾਵਾਂ ਵਾਲੇ ਪਾਸੇ ਹੀ ਆ।
ਠੀਕ ਹੈ। ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ, ਅੱਜ ਇਹ ਗਾਂ ਦਿਖਾਉਣੇ ਆ ਪਹਿਲੇ ਨੰਬਰ ਤੇ। ਕਿੰਨਵਾਂ ਸੂਆ ਇਹਨੇ ਸੂਣਾ?
ਇਹ ਬਾਈ ਦੂਜੇ ਸੂਏ ਸੂਣ ਵਾਲੀ ਆ ਹੁਣ ਇਹ।
ਦੂਜਾ ਸੂਆ ਸੂਊਗੀ?
ਹਜੇ ਹਫ਼ਤਾ ਕੁ ਲੈ ਜੂਗੀ, ਕੱਚੀ ਆ ਹਜੇ ਹਫ਼ਤੇ ਦੀ।
ਠੀਕ ਹੈ। ਅੱਛਾ, ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ?
ਪਹਿਲੇ ਸੂਏ ਨੇ 22 ਲੀਟਰ ਦੁੱਧ ਦਿੱਤਾ ਬਾਈ ਆਪਣੇ ਕੋਲੇ।
ਸੀਮਨ ਕਿਹੜੇ ਬੁੱਲ ਦਾ ਲੱਗਾ ਹੈ?
ਸੀਮਨ ਇਹਦੇ ਬਾਈ ਸਟ੍ਰਾਈਕਰ ਬੁੱਲ ਦਾ ਲੱਗਾ ABS ਦਾ ਕਨਵੈਨਸ਼ਨਲ।
ਕਨਵੈਨਸ਼ਨਲ ਲੱਗਾ ਹੈ, ਵੱਛਾ ਵੀ ਦੇ ਸਕਦੀ ਹੈ, ਵੱਛੀ ਵੀ ਦੇ ਸਕਦੀ ਹੈ। ਅੱਛਾ ਬਾਈ, ਥੋੜਾ ਕ੍ਰਾਸ ਬਰੀਡ ਦੀਂਹਦੀ ਹੈ, ਚਵਾਈ ਚ ਠੰਡੀ ਸੀਲ ਹੈ?
ਪੂਰੀ ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਥਣਾਂ ਨੂੰ ਹੱਥ ਲਾਈ ਜਾਓ।
ਠੀਕ ਹੈ।
ਕੋਈ ਚੱਕਰ ਨਹੀਂ ਆਏ।
ਠੀਕ ਹੈ। ਸੋ ਦੋਸਤੋ, ਚਵਾਈ ਚ ਠੰਡੀ ਸੀਲ ਆ ਪਰ ਹੈ ਕ੍ਰਾਸ ਬਰੀਡ। ਅੱਛਾ ਬਾਈ, ਕੀ ਡਿਮਾਂਡ ਕਰਦੇ ਹੋ ਤਰਜਿੰਦਰ ਬਾਈ?
ਇਹਦੀ ਬਾਈ 1,05,000 ਰੁਪਿਆ ਡਿਮਾਂਡ ਆ।
ਤੋਰ ਗਏ ਨੂੰ। ਦੋਸਤੋ, ਬਿਲਕੁਲ ਵਾਜਬ ਰੇਟ ਜਿਹੜਾ ਇੱਕ ਪਸ਼ੂ ਦਾ ਅੱਜ ਦੇ ਟਾਈਮ ਤੇ ਰੁੱਤ ਦੇ ਹਿਸਾਬ ਤੇ ਦੇਖਦੇ ਆ ਤਾਂ ਹਵਾਨਾ ਚੰਗਾ ਬਣਾਊਗੀ। 22 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਹੈ, ਸੂਆ ਇਹਨੇ ਦੂਜਾ ਸੂਣਾ ਹੈ। ਸੋ ਤੋਰ ਕੇ ਤੁਹਾਨੂੰ ਇਹ ਜਿੰਨਾ ਕੁ ਜਿਵੇਂ ਤੁਰੂਗੀ, ਕਿਉਂਕਿ ਖੁੱਲੇ ਫਿਰਦੇ ਪਸ਼ੂ ਹੁੰਦੇ ਆ ਬਾਈ ਕੋਲ ਫਾਰਮ ਦੇ ਵਿੱਚ, ਤੇ ਉਹਨਾਂ ਚੋਂ ਲਿਆ ਕੇ ਬੰਨਣਾ, ਇੱਥੇ ਬੰਨ੍ਹ ਕੇ ਤੋਰਨਾ ਪੈਂਦਾ ਪਸ਼ੂ ਨੂੰ। ਸੋ ਤੁਸੀਂ ਇਹਦਾ ਢਾਂਚਾ ਦੇਖ ਲਓ, ਸਾਹਮਣੇ ਸੂਰਜ ਚੜ੍ਹਦੀ ਧੁੱਪ ਅੱਜ ਪੈ ਰਹੀ ਹੈ, ਉਹਦੇ ਕਰਕੇ ਰੌਸ਼ਨੀ ਚਾਨਣ ਦੀ ਦਿੱਕਤ ਥੋੜੀ ਬਹੁਤ ਹੋ ਸਕਦੀ ਹੈ। ਚੰਗੇ ਥਣ ਆ ਦੋਸਤੋ, ਹਵਾਨਾ ਚੰਗਾ ਬਣਾਊਗੀ। 1,05,000 ਰੇਟ ਹੈ। ਮੇਰੇ ਖਿਆਲ ਚ ਦੁੱਧ ਵੀ ਚੰਗਾ ਦਿੰਦੀ ਰਹੂਗੀ ਗਾਂ, ਤੇ ਜੇ ਸਟ੍ਰਾਈਕਰ ਬੁੱਲ ਦੀ ਇਹ ਵੱਛੀ ਦੇ ਜੇ, ਭਾਵੇਂ ਆਪ ਇਹ ਥੋੜਾ ਕ੍ਰਾਸ ਬਰੀਡ ਹੀ ਹੈ, ਪਰ ਬੱਚਾ ਚੰਗਾ ਪਾ ਦੂਗੀ ਕਰਮਾਂ ਵਾਲੀ। ਸੋ ਜਿਹਨੂੰ ਪਸੰਦ ਆਵੇ ਤਾਂ 1,05,000 ਡਿਮਾਂਡ, ਆਏ ਭਰਾ ਦਾ ਇਹਦੇ ਚੋਂ ਵੀ ਮਾਣ ਹੋਊਗਾ, ਕੋਈ ਇਹ ਫਿਕਸ ਡਿਮਾਂਡ ਨਹੀਂ ਹੈ। ਸੋ ਪਹਿਲੇ ਨੰਬਰ ਤੇ ਇਸ ਵੈੜ ਨੂੰ ਤੁਸੀਂ ਦੇਖੋ, ਇੱਕੋ ਜਿਹੇ ਥਣ, ਚੰਗਾ ਢਾਂਚਾ ਹੈ। ਇਹ ਤੋਂ ਇਲਾਵਾ ਦੋਸਤੋ ਇੱਕ ਹੋਰ ਝੋਟੀ ਬਾਈ ਨੇ ਵੇਚਣੀ ਹੈ। ਤਰਜਿੰਦਰ ਬਾਈ, ਕਿੰਨਵਾਂ ਸੂਆ ਸੂਪੀ?
ਇਹ ਬਾਈ ਪਹਿਲਣ ਝੋਟੀ ਸੂਈ ਆ ਆਪਣੇ ਕੋਲੇ।
ਠੀਕ ਹੈ, ਪਹਿਲਣ ਝੋਟੀ ਹੈ।
ਹਾਂਜੀ।
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਬਾਈ 10 ਕੁ ਦਿਨ ਹੋ ਗਿਆ ਜੀ ਸੂਈ ਨੂੰ।
10 ਦਿਨ ਹੋ ਗਏ ਆ।
ਹਾਂਜੀ।
ਠੀਕ ਹੈ, ਬੱਚਾ ਕੀ ਦਿੱਤਾ ਬਾਈ ਨੇ?
ਬੱਚਾ ਇਹਦੇ ਕੱਟਾ ਬਾਈ।
ਬੱਚਾ ਕੱਟਾ ਹੈ।
ਇਹਦੇ ABS ਦੇ ਬਾਹੂਬਲੀ ਦਾ ਸੀਮਨ ਲੱਗਾ ਹੋਇਆ ਸੀਗਾ।
ਠੀਕ ਹੈ। ਅੱਛਾ ਬਾਈ, ਅੱਜ 10 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਹੋਊਗਾ?
ਇਹਦੇ ਥੱਲੇ ਬਾਈ 12 ਲੀਟਰ ਦੁੱਧ ਦੋਵਾਂ ਟਾਈਮਾਂ ਦਾ ਤਿਆਰ ਹੈ ਇਸ ਟਾਈਮ।
12 ਲੀਟਰ। ਅੱਛਾ, ਪਹਿਲਣ ਹੈ, ਚਵਾਈ ਚ ਠੰਡੀ ਸੀਲ ਹੈ?
ਹਾਂਜੀ। ਜਮਾਂ ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਚੋਈ ਜਾਓ।
ਠੀਕ ਹੈ, ਕੀ ਰੇਟ ਰੱਖਦੇ ਹੋ ਇਹਦਾ ਬਾਈ?
ਇਹਦਾ ਬਾਈ 1,75,000 ਰੁਪਈਆ ਡਿਮਾਂਡ ਆ।
ਅੱਛਾ, ਉਰਲੀ ਅੱਖ ਤੇ ਇਹਦੀ ਵਾਈਟ ਦੀਂਦੀ ਹੈ, ਪਰਲੀ ਅੱਖ 'ਚ ਜਿਵੇਂ ਕਹਿੰਦੇ ਨੇ ਜਵਾਬ ਚਾਹੀਦਾ ਹੁੰਦਾ।
ਨਹੀਂ, ਉਹ 'ਚ ਵੀ ਹੈਗਾ ਬਾਈ ਆਵੇ, ਉਹ 'ਚ ਥੋੜਾ ਜਿਹਾ ਘੱਟ ਆ, ਉਧਰਲੀ ਪੂਰੀ ਵਾਈਟ ਆ ਜੀ, ਥੋੜਾ ਜਿਹਾ ਘੱਟ ਆ।
ਠੀਕ ਹੈ ਦੋਸਤੋ, ਮੈਂ ਥੋੜਾ ਜ਼ੂਮ ਕਰਦਾ ਇਸ ਅੱਖ ਦੇ ਉੱਤੇ, ਤੁਸੀਂ ਦੂਜੇ ਪਾਸੇ ਨੂੰ ਜਾਂਦੀ ਝੋਟੀ ਦੀ ਅੱਖ ਦੇਖਿਓ। ਮਤਲਬ ਜਿਹੜਾ ਕਹਿ ਦਿੰਦੇ ਹੁੰਦੇ ਵੀ ਜਵਾਬ ਹੋਣਾ ਚਾਹੀਦਾ, ਦੂਜੀ ਅੱਖ 'ਚ ਵੀ ਚਿੱਟਾ ਹੋਣਾ ਚਾਹੀਦਾ, ਤਾਂ ਹੁਣ ਤੁਸੀਂ ਅੱਖ ਦੀ ਇੱਧਰਲੀ ਵੀ ਕਲੀਅਰ ਕਰ ਲਓ। 1,75,000 ਰੇਟ ਹੈ। ਤੋਰ ਕੇ ਦਿਖਾਉਣੇ ਆ, ਕੱਟੇ ਨੂੰ ਇਹਨੇ ਜਨਮ ਦਿੱਤਾ। ਦੋਸਤੋ ਤੋਰ ਕੇ ਦੇਖਦੇ ਹਾਂ, ਜੇ ਕਰਮ ਵਾਲੀ ਇੱਥੇ ਨਾ ਦੂਜੇ ਪਸ਼ੂਆਂ ਵੱਲ ਨੂੰ ਭੱਜੀ ਤਾਂ। ਥਣ ਸੋਹਣੇ ਆ, ਹਵਾਨਾ ਚੰਗਾ। ਸੁਬਾਹ ਵੀਡੀਓ ਬਣਾ ਰਿਹਾ, ਚੜ੍ਹਦਾ ਸੂਰਜ ਹੈ ਤੇ ਹਜੇ ਦੋਸਤੋ ਚਵਾਈ ਇਹਦੀ ਹੋਣ ਵਾਲੀ ਹੈ।
ਮਾੜਾ ਜਿਹਾ।
1,75,000 ਰੇਟ ਹੈ, ਆਏ ਭਰਾ ਦਾ ਮਾਣ ਇਹਦੇ ਚੋਂ ਵੀ ਹੋ ਜਾਣਾ। ਤੁਸੀਂ ਚੋ ਕੇ ਦੇਖ ਲਿਓ ਦੋ ਟਾਈਮ। 12 ਲੀਟਰ ਦੁੱਧ ਦੋਸਤੋ 10 ਕੁ ਦਿਨਾਂ ਦੀ ਸੂਈ ਥੱਲੇ ਹਾਜ਼ਰ ਹੈ। ਸੋ ਇਹ ਪਹਿਲਣ ਝੋਟੀ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਆ। ਇਹਨੇ ਬਾਹੂਬਲੀ ਬੁੱਲ ਦੇ ਕੱਟੇ ਨੂੰ ਜਨਮ ਦਿੱਤਾ। ਬਾਈ ਤਰਜਿੰਦਰ, ਉਧਰ ਨੂੰ ਫੇਰ ਲਿਜਾਇਓ ਫਾਰਮ ਵਾਲੇ ਪਾਸੇ ਨੂੰ ਥੋੜਾ।
ਹਾਂਜੀ।
ਸੋ ਕੱਟਾ ਇਹਦਾ ਖੁੱਲ ਗਿਆ ਦੋਸਤੋ, ਨਾਲ ਚੰਗਾ ਸੰਭਿਆ, ਕਿਉਂਕਿ ਮੱਝ ਥੱਲੇ ਦੁੱਧ ਹੋਵੇ ਤਾਂ ਬੱਚਾ ਆਟੋਮੈਟਿਕ ਹੀ ਨਰੋਆ ਹੋ ਜਾਂਦਾ। ਬਾਕੀ ਬਾਈ ਹੋਰਾਂ ਦਾ ਤਾਂ ਫਾਰਮ ਦਾ ਕੰਮ ਹੈ, ਇੱਥੇ ਗਾਵਾਂ ਦਾ ਦੁੱਧ ਸੁੱਖਣਾ ਬਥੇਰਾ ਵੀਰ ਕੋਲ। ਬਾਈ ਕੱਟਾ ਫੜ ਲਾ ਤੂੰ ਮਾੜਾ। ਸੋ ਇਹ ਝੋਟੀ ਦੋਸਤੋ ਪਹਿਲਣ ਹੈ, ਤਾਜੀ ਸੂਈ ਵੀ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਆ। ਮੂੰਹ ਮੱਥਾ ਤੇ ਸਿੰਗ ਇਹਦੇ ਤੁਸੀਂ ਐਵੇਂ ਦੇਖ ਲਓ। ਦੂਜੇ ਪਸ਼ੂ ਅੰਦਰ ਬੱਧੇ ਵੇ ਆ ਦੋਸਤੋ, ਮੱਝਾਂ ਜਿਹੜੀਆਂ ਵੀਰ ਕੋਲ ਇੱਕ ਦੋ ਨਗ ਹੀ ਆ ਹੁਣ ਤਾਂ ਖੈਰ ਕਰੇ, ਤੋ ਉਹ ਵੀ ਆਉਣ ਵਾਲੇ ਟਾਈਮ 'ਚ ਵੇਚਦੇ ਨੇ। ਸੋ ਕਿਉਂਕਿ ਗਾਵਾਂ ਦਾ ਹੀ ਫਾਰਮ ਬਾਈ ਨੇ ਵਧਾਉਣਾ। ਸੋ ਇਹ ਦੋ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ। ਤੁਹਾਨੂੰ ਇਹਨਾਂ 'ਚੋਂ ਜਿਹੜਾ ਪਸ਼ੂ ਚੰਗਾ ਲੱਗਿਆ ਉਹਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।